ਲੋਹੜੀ ਦੇ ਦਿਨ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਫੂਕੇ ਗਏ ਗੈਰ ਸੰਵਿਧਾਨਿਕ ਪੱਤਰ ਪੰਦਰਾਂ ਸੱਤ ਇੱਕੀ ਅਤੇ ਬਲਵੀਰ ਆਲਮਪੁਰ ਖਿਲਾਫ ਹੋਈ ਐਫ ਆਈ ਆਰ ਪੰਦਰਾਂ ਤੇਈ ਦੇ ਪਰਚੇ। ਮਿਤੀ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਦਾ ਚੌਵੀਵਾਂ ਦਿਨ ਬੀਤਿਆ। ਅੱਜ ਮੋਰਚੇ ਵਿੱਚ ਲੋਹੜੀ ਦੇ ਤਿਉਹਾਰ ਤੇ ਪੰਦਰਾਂ ਸੱਤ ਇੱਕੀ ਦਾ ਗੈਰ ਸੰਵਿਧਾਨਿਕ ਪੱਤਰ ਅਤੇ ਬਲਵੀਰ ਸਿੰਘ ਆਲਮਪੁਰ ਖਿਲਾਫ ਹੋਈ ਝੂਠੀ ਐਫ ਆਈ ਆਰ ਪੰਦਰਾਂ ਤੇਈ ਦੇ ਪੱਤਰ ਫੂਕੇ ਗਏ। ਇਸ ਮੌਕੇ ਆਦਿ ਧਰਮ ਅਨਾਰੀਆ ਸਮਾਜ ਦੇ ਮਹਾਮੰਤਰੀ ਸ਼੍ਰੀ ਵੀ ਡੀ ਅੰਬੇਡਕਰ ਆਪਣੇ ਸਾਥੀਆਂ ਸਮੇਤ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਨ੍ਹਾਂ ਆਪਣੀ ਇਸ ਨੈਸ਼ਨਲ ਸੰਸਥਾ ਵੱਲੋਂ ਮੋਰਚੇ ਨੂੰ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ। ਅੱਜ ਮੋਰਚੇ ਵਿੱਚ ਆਏ ਸੀਨੀਅਰ ਕਾਰਜਕਾਰੀ ਮੈਂਬਰਾਂ ਨੇ ਸੰਬੋਧਨ ਕੀਤਾ ਤੇ ਐਸ ਸੀ ਬੀ ਸੀ ਸਮਾਜ ਨੂੰ ਮੋਰਚੇ ਤੇ ਪਹੁੰਚਣ ਦੀ ਅਪੀਲ ਕੀਤੀ। ਸੀਨੀਅਰ ਆਗੂ ਜਸਵੀਰ ਸਿੰਘ ਪਮਾਲੀ ਨੇ ਕਿਹਾ ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਚੱਲ ਰਹੇ ਮੋਰਚੇ ਤੇ ਆਉਣ ਵਾਲੇ ਪੰਦਰਾਂ ਦਿਨਾਂ ਵਿੱਚ ਵੱਡਾ ਐਕਸ਼ਨ ਕੀਤਾ ਜਾਵੇਗਾ। ਸੀਨੀਅਰ ਆਗੂ ਬਲਵਿੰਦਰ ਕੁੰਬੜਾ ਨੇ ਕਿਹਾ ਕਿ ਸਮੂਹ ਅੰਬੇਦਕਰ ਅਤੇ ਐਸ ਸੀ ਬੀ ਸੀ ਸਮਾਜ ਦੀਆਂ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਚੱਲ ਰਹੇ ਮੋਰਚੇ ਨੂੰ ਕਾਮਯਾਬ ਕਰਨ ਲਈ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚੇ ਤੇ ਹਾਜ਼ਰੀ ਵਧਾਉਣ। ਮੋਰਚੇ ਦੇ ਆਗੂ ਲਖਵੀਰ ਸਿੰਘ ਵਡਾਲਾ ਨੇ ਕਿਹਾ ਕਿ ਅਸੀਂ ਜਲਦ ਹੀ ਪਿੰਡ-ਪਿੰਡ ਜਾ ਕੇ ਆਪਣੇ ਸਮਾਜ ਨੂੰ ਮੋਰਚੇ ਬਾਰੇ ਜਾਗਰੂਕ ਕਰਾਂਗੇ। ਗੁਰਮੁਖ ਸਿੰਘ ਢੋਲਣ ਮਾਜਰਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਦਰਾਂ ਜੁਲਾਈ ਇੱਕੀ ਦਾ ਗੈਰ ਸੰਵਿਧਾਨਿਕ ਪੱਤਰ ਜਾਰੀ ਕਰਕੇ ਸਾਡੇ ਸਮਾਜ ਦਾ ਗਲਾ ਕੱਟਿਆ ਹੈ। ਇਸ ਸਮੇਂ ਸਮੂਹ ਆਗੂਆਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਸਮੇਂ ਮੋਰਚੇ ਵਿੱਚ ਬਲਜੀਤ ਸਿੰਘ ਕਕਰਾਲੀ, ਰੇਸ਼ਮ ਸਿੰਘ ਕਾਹਲੋਂ, ਅਜੈਬ ਸਿੰਘ ਬਠੋਈ, ਅਵਤਾਰ ਸਿੰਘ ਸੈਂਪਲਾ, ਸਿਮਰਨਜੀਤ ਸ਼ੈਂਕੀ, ਪ੍ਰਵੀਨ ਟਾਂਕ, ਮੁਖਤਿਆਰ ਸਿੰਘ ਕਕਰਾਲਾ, ਕਰਮਜੀਤ ਸਿੰਘ ਐਨੋ, ਸਿਮਰਨਜੀਤ ਕੌਰ ਵਡਾਲਾ, ਨਵਜੋਤ ਸਿੰਘ ਆਦਿ ਹਾਜ਼ਰ ਹੋਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੈਰ ਸੰਵਿਧਾਨਕ ਪੱਤਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਗੈਰ ਸੰਵਿਧਾਨਕ ਪੱਤਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਲਬੀਰ ਸਿੰਘ ਆਲਮਪੁਰ ਤੇ ਝੂਠੀ ਦਰਜ ਐਫ ਆਈ ਆਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਲਬੀਰ ਸਿੰਘ ਆਲਮਪੁਰ ਤੇ ਦਰਜ ਕੀਤਾ ਪਰਚਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਗੈਰ ਸੰਵਿਧਾਨਕ ਪੱਤਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਗੈਰ ਸੰਵਿਧਾਨਕ ਪੱਤਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬਲਬੀਰ ਸਿੰਘ ਆਲਮਪੁਰ ਤੇ ਪਰਚਾ ਦਰਜ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਪਾਲ ਸਿੰਘ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਡੇ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਜੋ ਧਰਨਾ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਚੱਲ ਰਿਹਾ ਹੈ, ਰਿਜ਼ਰਵੇਸ਼ਨ ਚੋਰ ਫੜੋ, ਜਿਹੜੇ ਜਾਲੀ ਆਸੀ ਸਰਟੀਫਿਕੇਟਾਂ ਨੂੰ ਲੈ ਕੇ ਮੋਰਚਾ ਪਿਛਲੇ ਤੇਈ ਦਿਨ ਤੋਂ ਲੱਗਾ ਹੋਇਆ, ਅੱਜ ਚੌਵੀਵਾਂ ਦਿਨ ਜਿਹੜਾ ਮੋਰਚੇ ਦਾ ਬੀਤ ਰਿਹਾ ਹੈ। ਤੇ ਅੱਜ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਸੀ ਮੋਰਚੇ ਦੇ ਆਗੂਆਂ ਵੱਲੋਂ, ਸਾਰਿਆਂ ਵੱਲੋਂ, ਵੀ ਤੇਰਾਂ ਤਰੀਕ ਨੂੰ ਜਿਹੜਾ ਇੱਕ ਜਿਹੜੀਆਂ ਪੰਦਰਾਂ ਸੱਤ ਇੱਕੀ ਦਾ ਇੱਕ ਲੈਟਰ ਸੀ, ਜਿਹੜਾ ਗੈਰ ਸੰਵਿਧਾਨਿਕ ਲੈਟਰ ਸੀ, ਤੇ ਜਿਹੜੀ ਬਲਵੀਰ ਸਿੰਘ ਆਲਮਪੁਰ ਤੇ ਇੱਕ ਐਫ ਆਈ ਆਰ ਝੂਠੀ ਹੋਈ ਹੈ ਜੋ ਵਿਜੀਲੈਂਸ ਨੇ ਪਰਚਾ ਕੀਤਾ, ਉਹ ਜਿਹੜਾ ਰੱਦ ਕਰਨਾ ਚਾਹੀਦਾ, ਤੇ ਉਸ ਰੋਸ ਵਜੋਂ ਅਸੀਂ ਜਿਹੜਾ ਪ੍ਰੋਗਰਾਮ ਉਲੀਕਿਆ ਸੀ, ਅੱਜ ਅਸੀਂ ਉਹ ਦੋਨੋਂ ਕਾਪੀਆਂ ਫੂਕ ਕੇ ਹਟੇ ਨੇ ਤੇ ਮੁੱਖ ਮੰਤਰੀ ਦੇ ਖਿਲਾਫ ਜਿਹੜੀ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਤੇ ਸਾਡੇ ਸਾਰੇ ਆਗੂ ਸਾਹਿਬਾਨਾਂ ਨੇ ਹੋਰ ਵੀ ਵਿਉਂਤਬੰਦੀ ਧਰਨੇ ਨੂੰ ਅੱਗੇ ਲਿਜਾਣ ਵਾਸਤੇ, ਮੋਰਚੇ ਦੀ ਅੱਗੇ ਪ੍ਰਫੁੱਲਤ ਵਾਸਤੇ ਵਿਉਂਤਬੰਦੀ ਕੀਤੀ ਹੈ, ਤਾਂ ਕਿ ਜਿਹੜਾ ਮੋਰਚਾ ਥੋੜ੍ਹੇ ਦਿਨਾਂ ਵਿੱਚ ਕੋਈ ਵੱਡਾ ਸੰਘਰਸ਼ ਕਰ ਸਕੇ ਤਾਂ ਜਾਂ ਅਗਲਾ ਸਾਡਾ ਕੋਈ ਵੱਡਾ ਐਲਾਨ ਹੋ ਸਕੇ। ਤੇ ਅਸੀਂ ਘਰੇ ਬੈਠੇ ਸਾਰੇ ਜਥੇਬੰਦੀਆਂ ਦੇ ਸਾਡੇ ਜਿਹੜੇ ਪ੍ਰਧਾਨ ਸਾਹਿਬਾਨ ਨੇ, ਜਿਵੇਂ ਕਿ ਡਾਕਟਰ ਅੰਬੇਦਕਰ ਜੀ ਦੇ ਨਾਂ ਤੇ ਅਲੱਗ-ਅਲੱਗ ਮਿਸ਼ਨ, ਅਲੱਗ-ਅਲੱਗ ਜਿਹੜੀਆਂ ਜਥੇਬੰਦੀਆਂ ਬਣੀਆਂ ਨੇ, ਰਵਿਦਾਸ ਸੁਸਾਇਟੀਆਂ ਬਣੀਆਂ ਨੇ, ਬਾਲਮੀਕ ਸੁਸਾਇਟੀਆਂ ਬਣੀਆਂ ਨੇ, ਉਹਨਾਂ ਨੂੰ ਵੀ ਅਸੀਂ ਸਾਰੀ ਕਮੇਟੀਆਂ ਦੇ ਪ੍ਰਧਾਨ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਮੋਰਚੇ ਤੇ ਪਹੁੰਚੋ, ਤਾਂ ਕਿ ਮੋਰਚੇ ਦੀ ਜਿਹੜੀ ਦਿਨ ਰਾਤ ਚੜ੍ਹਦੀ ਕਲਾ ਰਹੇ ਤੇ ਤੁਹਾਡਾ ਸਮਰਥਨ ਦੀ ਲੋੜ ਹੈ। ਸਾਡਾ ਸਮਰਥਨ ਹਰ ਰੋਜ਼ ਜਿਹੜਾ ਹੈਗਾ, ਹਰ ਇੱਕ ਦਿਨ ਕੋਈ ਨਾ ਕੋਈ ਜਥੇਬੰਦੀ ਆ ਕੇ ਸਾਨੂੰ ਸਮਰਥਨ ਦਿੰਦੀ ਹੈ ਤੇ ਸਾਡੇ ਸਾਰੇ ਹੀ ਆਗੂ ਸਾਹਿਬਾਨ ਬਹੁਤ ਹੀ ਤਤਪਰ ਨੇ, ਤੇ ਤਾਂ ਕਿ ਸਰਕਾਰ ਦੇ ਜਿਹੜੇ ਕੰਨ ਖੋਲ੍ਹਣ ਲਈ ਅਸੀਂ ਇਕਜੁੱਟ ਹੋ ਰਹੇ ਨੇ ਤੇ ਹਰ ਰੋਜ਼ ਜਿਹੜਾ ਪਲੇਟਫਾਰਮ ਤੇ ਰੋਜ਼ ਨਵੀਆਂ ਜਿਹੜੀਆਂ ਜਥੇਬੰਦੀਆਂ ਸਾਨੂੰ ਸਹਿਯੋਗ ਮਿਲਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਸ ਸੀ ਬੀ ਸੀ ਮਹਾਪੰਚਾਇਤ ਦੇ ਬੈਨਰ ਹੇਠ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜੋ ਅ, ਸੱਤ ਫੇਸ ਅ, ਦੀਆਂ ਲਾਈਟਾਂ ਨੇੜੇ ਗੁਰਦੁਆਰਾ ਅੰਬ ਸਾਹਿਬ ਅ, ਲੱਗਿਆ ਹੋਇਆ, ਅੱਜ ਚੌਵੀਵੇਂ ਦਿਨ ਵਿੱਚ ਸ਼- ਦਾਖਲ ਹੋ ਗਿਆ ਵਾ। ਤੇ ਅੱਜ ਮੋਰਚਾ ਸਥਾਨ ਤੇ ਅਸੀਂ ਜੋ ਸਰਕਾਰ ਦਾ ਇੱਕ ਪੰਦਰਾਂ ਸੱਤ ਇੱਕੀ ਦਾ ਗੈਰ ਸੰਵਿਧਾਨਕ ਪੱਤਰ ਹੈ ਤੇ ਇੱਕ ਸਾਡੇ ਸਾਥੀ ਬਲਵੀਰ ਸਿੰਘ ਆਲਮਪੁਰ ਤੇ ਜੋ ਝੂਠੀ ਐਫ ਆਈ ਆਰ ਦਰਜ ਕੀਤੀ ਆ ਸਰਕਾਰ ਨੇ, ਸਾਨੂੰ ਅੱਗੇ ਵਧਣ ਤੋਂ ਰੋਕਣ ਲਈ, ਸਾਡੇ ਸਾਥੀਆਂ ਨੂੰ ਤੰਗ ਕਰਨ ਲਈ, ਸਾਨੂੰ ਮਿਸ਼ਨ ਤੋਂ ਭਟਕਾਉਣ ਲਈ, ਅੱਜ ਅਸੀਂ ਉਸ ਐਫ ਆਈ ਆਰ ਦਾ ਨੂੰ ਤੇ ਗੈਰ ਸੰਵਿਧਾਨਕ ਪੱਤਰ ਨੂੰ ਸਾੜ ਕੇ ਸਰਕਾਰ ਨੂੰ ਇੱਕ ਸਿੰਬੋਲਿਕ ਆਪਣਾ ਰੋਸ ਜ਼ਾਹਰ ਕੀਤਾ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਰੋਸ ਹੈ ਜਿਹੜਾ, ਇਹ ਕਿਤੇ ਭਾਂਬੜ ਨਾ ਬਣ ਜਾਵੇ। ਇਸ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਸੰਵਿਧਾਨਕ ਮੰਗਾਂ ਨੇ ਉਹਦੇ ਤੇ ਗੌਰ ਕਰੋ, ਉਹਨਾਂ ਨੂੰ ਮੰਨੋ। ਜੇਕਰ ਤੁਸੀਂ ਨਹੀਂ ਮੰਨਦੇ ਤਾਂ ਫਿਰ ਐਦਾਂ ਦਾ ਮੋਰਚਾ ਹੁਣ ਇੱਥੇ ਲੱਗਿਆ ਹੋਇਆ ਵਾ, ਐਦਾਂ ਦੇ ਸਤਿਕਾਰਯੋਗ ਆਗੂ ਸਾਹਿਬਾਨ ਇੱਥੇ ਬੈਠੇ ਨੇ ਜਿਨ੍ਹਾਂ ਦਾ ਮੋਟੋ ਹੀ ਹੈ ਨਾ ਵਿਕਾਂਗੇ ਨਾ ਝੁਕਾਂਗੇ। ਸੋ ਉਹ ਦਿਨ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸਰਕਾਰ ਨਾਲ ਤਕਰਾਰ ਕਰਕੇ ਪੰਜਾਬ ਦੇ ਵਿੱਚ ਕੋਈ ਐਦਾਂ ਦਾ ਵੱਡਾ ਪ੍ਰੋਗਰਾਮ ਦਈਏ ਜਿਹਦੇ 'ਚ ਸਰਕਾਰ ਆਪਣੇ ਆਪ ਨੂੰ ਮਹਿਸੂਸ ਕਰੇ ਕਿ ਹੁਣ ਅਸੀਂ ਪੂਰੀ ਤਰ੍ਹਾਂ ਘਿਰ ਚੁੱਕੇ ਹਾਂ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਸਾਰੀਆਂ ਮੰਗਾਂ ਸੰਵਿਧਾਨਕ ਹੈ, ਉਹਨਾਂ ਨੂੰ ਮੰਨਣ ਲਈ ਸਾਡੇ ਆਗੂ ਸਾਹਿਬਾਨ ਆ ਜਿਹੜੇ ਮੋਰਚੇ ਤੇ ਬੈਠੇ ਰਹਿੰਦੇ ਨੇ, ਜ਼ਿਲ੍ਹਿਆਂ ਦੇ ਵਿੱਚ ਨੇ, ਕਿਸੇ ਨਾਲ ਵੀ ਸੰਪਰਕ ਕਰਕੇ ਸਾਡੀਆਂ ਮੰਗਾਂ ਵੱਲ ਗੌਰ ਦਿਓ। ਜੇਕਰ ਤੁਸੀਂ ਸਾਡੀਆਂ ਮੰਗਾਂ ਵੱਲ ਗੌਰ ਨਹੀਂ ਦਿਓਗੇ ਤਾਂ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਇੱਕ ਐਲਾਨ ਕਰਨ ਜਾ ਰਹੇ ਹਾਂ ਸਾਰੇ ਸਾਥੀਆਂ ਨਾਲ ਵਿਚਾਰ ਵਿਮਰਸ਼ ਕਰਕੇ। ਸੋ ਫਿਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਸਾਨੂੰ ਜਿਸ ਹੱਦ ਤੱਕ ਵੀ ਪ੍ਰੋਟੈਸਟ ਕਰਨਾ ਪਿਆ ਅਸੀਂ ਉਹ ਕਰਾਂਗੇ। ਸੋ ਸਰਕਾਰ ਨੂੰ ਪਹਿਲੀ ਬੇਨਤੀ ਆ। ਦੂਜੀ ਬੇਨਤੀ ਮੇਰੀ ਹੈਗੀ ਆ ਡਾਇਰੈਕਟਰ ਵੈਲਫੇਅਰ, ਜਿਨ੍ਹਾਂ ਨਾਲ ਸੰਬੰਧਿਤ ਜਾਅਲੀ ਐਸਸੀ ਸਰਟੀਫਿਕੇਟ ਜਿਨ੍ਹਾਂ ਨੇ ਰੱਦ ਕਰਨੇ ਆ ਜਾਂ ਜਿਨ੍ਹਾਂ ਨੇ ਅੱਗੇ ਪ੍ਰੋਸੀਡਿੰਗਾਂ ਕਰਾਉਣੀਆਂ ਨੇ। ਸੋ ਕੱਲ੍ਹ ਵੀ ਇੱਕ ਲਖਵੀਰ ਕੌਰ ਵਾਈਫ ਆਫ ਗੁਰਮੀਤ ਸਿੰਘ ਜੋ ਲੁਧਿਆਣੇ ਜੀਐਨਈ ਕਾਲਜ ਦੇ ਵਿੱਚ ਸਟੈਨੋਗ੍ਰਾਫਰ ਸੀ, ਉਹਨਾਂ ਦਾ ਸਰਟੀਫਿਕੇਟ ਰੱਦ ਕੀਤਾ ਵਾ। ਸਰਟੀਫਿਕੇਟ ਰੱਦ ਤਾਂ ਬਹੁਤ ਹੋ ਰਹੇ ਆ, ਰੱਦ ਦਾ ਡਾਇਰੈਕਟਰ ਸਾਹਿਬ ਤੁਸੀਂ ਜਸਵਿੰਦਰ ਸਿੰਘ ਦਾ ਵੀ ਕੀਤਾ ਵਾ। ਜਸਵਿੰਦਰ ਸਿੰਘ ਦਾ ਸਰਟੀਫਿਕੇਟ ਉਹ ਹੈ ਜਿਸ ਬੰਦੇ ਦੇ ਬਿਆਨਾਂ ਦੇ ਆਧਾਰ ਤੇ ਸਾਡੇ ਆਗੂ ਬਲਬੀਰ ਸਿੰਘ ਆਲਮਪੁਰ ਤੇ ਪਰਚਾ ਦਰਜ ਕੀਤਾ ਵਾ। ਮੈਂ ਤੁਹਾਨੂੰ ਡਾਇਰੈਕਟਰ ਵੈਲਫੇਅਰ ਜੀ ਬੇਨਤੀ ਕਰਨਾ ਚਾਹੁੰਦਾ, ਮੈਂ ਦੋ ਹਜ਼ਾਰ ਵੀਹ ਦੀ ਨੋਟੀਫਿਕੇਸ਼ਨ ਮੁਤਾਬਕ ਜਸਵਿੰਦਰ ਸਿੰਘ ਤੇ ਵੀ ਪਰਚਾ ਬਣਦਾ ਵਾ, ਜਿਹੜਾ ਤੁਸੀਂ ਕਰ ਨਹੀਂ ਰਹੇਗੇ। ਉਹ ਕਿਉਂ ਨਹੀਂ ਕਰ ਰਹੇ? ਉਹ ਚਾਂਦੀ ਦੀ ਜੁੱਤੀ ਦੇ ਚੱਕਰ 'ਚ ਨਹੀਂ ਕਰ ਰਹੇ ਜਾਂ ਕੋਈ ਹੋਰ ਤੁਹਾਡੀ ਮਜਬੂਰੀ ਹੈ? ਅਸੀਂ ਤੁਹਾਨੂੰ ਅੱਜ ਇਸ ਮੋਰਚਾ ਸਥਾਨ ਤੋਂ ਬੇਨਤੀ ਕਰਦੇ ਹਾਂ ਕਿ ਡਾਇਰੈਕਟਰ ਵੈਲਫੇਅਰ ਜੀ, ਤੁਸੀਂ ਜਿੰਨੇ ਵੀ ਸਰਟੀਫਿਕੇਟ ਰੱਦ ਹੋਇਆ, ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜੇਕਰ ਤੁਸੀਂ ਉਹਨਾਂ ਦੇ ਪਰਚੇ ਦਰਜ ਨਹੀਂ ਕਰਦੇ, ਉਹਨਾਂ ਦੀਆਂ ਰਿਕਵਰੀਆਂ ਨਹੀਂ ਕਰਦੇ, ਉਹਨਾਂ ਨੂੰ ਟਰਮੀਨੇਟ ਨਹੀਂ ਕਰਾਉਂਦੇ ਗਏ, ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਸਾਰੇ ਸਾਥੀਆਂ ਨਾਲ ਵਿਚਾਰ ਕਰਕੇ ਤੁਹਾਡਾ ਪੁਤਲਾ ਫੂਕਣਾ, ਤੁਹਾਡੇ ਘਰ ਦਾ ਘਿਰਾਓ ਕਰਨਾ, ਤੁਹਾਡਾ ਪਿੱਟ ਸਿਆਪਾ ਕਿਵੇਂ ਕਰਨਾ ਵਾ, ਉਹ ਸਾਰੇ ਸਾਥੀ ਆ ਜਿਹੜੇ ਅਸੀਂ ਵਿਚਾਰ ਕਰਕੇ ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ ਤੁਹਾਨੂੰ ਦੱਸਾਂਗੇ ਕਿ ਦੋ ਹਜ਼ਾਰ ਵੀਹ ਦੀ ਨੋਟੀਫਿਕੇਸ਼ਨ ਮੁਤਾਬਕ ਤੁਹਾਨੂੰ ਕੀ ਕੀ ਪਾਵਰਾਂ ਦਿੱਤੀਆਂ ਸਰਕਾਰ ਨੇ। ਤੁਸੀਂ ਚਾਂਦੀ ਦੇ ਜੁੱਤੀ ਦੇ ਚੱਕਰ ਦੇ ਵਿੱਚ ਸਾਡੇ ਜਿਹੜੇ ਜਾਅਲੀ ਐਸਸੀ ਸਰਟੀਫਿਕੇਟ ਹੈ ਉਹਨਾਂ ਦੇ ਤੁਸੀਂ ਪਿੱਠ ਤੇ ਖੜ੍ਹੇ ਹੋ, ਉਹਨਾਂ ਦੇ ਪਰਚੇ ਨਹੀਂ ਦਰਜ ਕਰ ਰਹੇ। ਸੋ ਮੈਂ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਦਾ, ਦੇਖੋ ਇਹ ਜਿਹੜਾ ਐਸ ਸੀ ਬੀ ਸੀ ਮਹਾਪੰਚਾਇਤ ਦੇ ਬੈਨਰ ਥੱਲੇ ਧਰਨਾ ਲੱਗਿਆ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਇਹ ਸਮੁੱਚੇ ਸਮਾਜ ਦੇ ਹੱਕਾਂ ਤੇ ਹਿੱਤਾਂ ਦੀ ਖਾਤਰ ਲੱਗਿਆ ਹੋਇਆ। ਸੋ ਇਹ ਕਾਮਯਾਬ ਤਾਂ ਹੋਊਗਾ ਜੇਕਰ ਅਸੀਂ ਤਨ ਮਨ ਧਨ ਦੇ ਨਾਲ ਇੱਥੇ ਸਾਰੇ ਸ਼ਮੂਲੀਅਤ ਕਰਾਂਗੇ। ਸੋ ਠੰਡ ਘਟ ਰਹੀ ਹੈ ਹੁਣ, ਅਸੀਂ ਸਾਰੇ ਹੀ ਜਿਵੇਂ ਕੁੰਬੜਾ ਸਾਹਿਬ ਨੇ ਦੱਸਿਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸਾਡੀਆਂ ਖੇਤਰ ਦੀਆਂ ਪ੍ਰੋਮੀਨੈਂਟ ਸ਼ਖਸੀਅਤਾਂ ਨੇ ਉਹ ਸਾਰੀਆਂ ਸਾਡੇ ਮੋਰਚੇ ਦੇ ਵਿੱਚ ਸ਼ਾਮਲ ਹੋਣ। ਸਿਰਫ ਰਾਜਨੀਤਿਕ ਖੇਤਰ ਦੇ ਲੋਕ ਸਾਤੋਂ ਦੂਰ ਰਹਿਣੇ, ਸਾਡੀ ਬੇਨਤੀ ਹੈ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੱਤ ਫੇਜ਼ ਦੀਆਂ ਲਾਈਟਾਂ ਦੇ ਕੋਲੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਬੈਨਰ ਥੱਲੇ ਅੱਜ ਇਸ ਲੋਹੜੀ ਦੇ ਤਿਉਹਾਰ ਤੇ ਜਿਹੜੇ ਪੰਦਰਾਂ ਸੱਤ ਇੱਕੀ ਦਾ ਗੈਰ ਸੰਵਿਧਾਨਕ ਪੱਤਰ ਹੈ, ਉਹਨੂੰ ਰੱਦ ਕਰਾਉਣ ਦੇ ਲਈ ਔਰ ਬਲਬੀਰ ਸਿੰਘ ਆਲਮਪੁਰ ਜਿਹੜੇ ਸਾਥੀ ਦੇ ਉੱਤੇ ਝੂਠੀ ਐਫ ਆਈ ਆਰ ਦਰਜ ਕੀਤੀ ਹੈ, ਉਹਨਾਂ ਦੀਆਂ ਕਾਪੀਆਂ ਲੋਹੜੀ ਦੀ ਧੂਣੀ ਵਿੱਚ ਫੂਕ ਕੇ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਿਹੜਾ ਇਹ ਗੈਰ ਸੰਵਿਧਾਨਕ ਪੱਤਰ ਹੈ ਉਹ ਵੀ ਰੱਦ ਕੀਤਾ ਜਾਵੇ ਔਰ ਜਿਹੜੀ ਐਫ ਆਈ ਆਰ ਕੀਤੀ ਹੋਈ ਹੈ ਸਾਡੇ ਸਾਥੀ ਤੇ ਉਹ ਵੀ ਰੱਦ ਕੀਤੀ ਜਾਵੇ। ਔਰ ਅੱਜ ਇਹ ਮੋਰਚਾ ਜਿਹੜਾ, ਕਿਉਂਕਿ ਠੰਡ ਦੇ ਸਮੇਂ ਕਰਕੇ ਬਹੁਤ ਲੋਕ ਆ ਜਿਹੜੇ ਉਹ ਧਰਨੇ 'ਚ ਆਉਂਦੇ ਆ, ਇਕੱਲੇ ਇਕੱਲੇ ਆਉਂਦੇ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਸਾਡੇ ਸਾਥੀ ਪਮਾਲੀ ਸਾਹਿਬ ਨੇ ਦੱਸਿਆ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਜੇਕਰ ਜਿਹੜੇ ਪਰ ਜਿਨ੍ਹਾਂ ਤੇ ਮਤਲਬ ਐਸਸੀ ਸਰਟੀਫਿਕੇਟ ਰੱਦ ਹੋਏ ਹੈ, ਉਹਨਾਂ ਤੇ ਪਰਚੇ ਦਰਜ ਨਾ ਕਰੇ ਜਾਂ ਉਹਨਾਂ ਨੂੰ ਟਰਮੀਨੇਟ ਨਾ ਕੀਤਾ ਤਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਕੋਈ ਵੱਡਾ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ। ਅਸੀਂ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ, ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਜਿਹੜੀਆਂ ਸੰਵਿਧਾਨਕ ਮੰਗਾਂ ਰੱਖੀਆਂ ਗਈਆਂ, ਇਹਨਾਂ ਤੋਂ ਜਲਦੀ ਤੇ ਜਲਦੀ ਗੌਰ ਕੀਤੀ ਜਾਵੇ। ਐਸਾ ਨਾ ਹੋਵੇ ਕਿ ਜਿਹੜਾ ਮੋਰਚਾ ਹੈ, ਪਿੰਡਾਂ ਦੇ ਵਿੱਚ ਸਾਡੀ ਤਿਆਰੀ ਚੱਲ ਰਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਸਾਨੂੰ ਕੋਈ ਵੱਡੀ ਕਾਰਵਾਈ ਕਰਨ ਲਈ ਮਜਬੂਰ ਨਾ ਕਰਿਓ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਔਰ ਆਪਣੇ ਪੂਰਨ ਐਸ ਸੀ ਬੀ ਸੀ ਸਮਾਜ ਨੂੰ ਬੇਨਤੀ ਕਰਦਾ ਹੋਇਆ ਕਿ ਜਿੱਥੇ ਜਿੱਥੇ ਤੁਸੀਂ ਬੈਠੇ ਆ, ਸਾਰੇ ਹੀ ਆਪਣੇ ਮੋਰਚੇ ਵੱਲ ਬਹੀਰਾਂ ਘੱਤੋ ਤਾਂ ਕਿ ਇਸ ਮੋਰਚੇ ਦੀ ਮੋਰਚੇ ਦੀ ਸਫਲਤਾ ਦੇ ਅੱਗੇ ਸਰਕਾਰ ਨੂੰ ਝੁਕਣਾ ਪਵੇ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਜ ਅਸੀਂ ਮੋਰਚੇ ਵਾਲੇ ਸਥਾਨ ਤੇ ਜੋ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇੱਕੀ ਦਸੰਬਰ ਤੋਂ ਇੱਥੇ ਸ਼ੁਰੂ ਕੀਤਾ ਹੋਇਆ, ਉਸ ਸਥਾਨ ਦੇ ਉੱਤੇ ਅੱਜ ਦੋ ਜਿਹੜੀਆਂ ਮੁੱਖ ਪੱਤਰ ਫੂਕੇ ਗਏ ਨੇ। ਇੱਕ ਜਿਹੜਾ ਪੰਦਰਾਂ ਸੱਤ ਇੱਕੀ ਨੂੰ ਪੰਜਾਬ ਸਰਕਾਰ ਨੇ ਗੈਰ ਸੰਵਿਧਾਨਕ ਆਪਣੇ ਜਿਹੜੇ ਹੱਕ ਹਕੂਕਾਂ ਤੋਂ ਬਾਹਰ ਜਾ ਕੇ ਸਾਡਾ ਗਲਾ ਘੁੱਟਣ ਲਈ ਇੱਕ ਜਾਰੀ ਕੀਤਾ ਪੱਤਰ, ਉਹਦੀ ਕਾਪੀ ਫੂਕੀ ਗਈ ਆ। ਤੇ ਦੂਸਰਾ ਸਰਦਾਰ ਬਲਬੀਰ ਸਿੰਘ ਜੀ ਆਲਮਪੁਰ, ਜਿਹੜੇ ਸਾਡੇ ਜੁਝਾਰੂ ਸਾਥੀ ਨੇ, ਸਮਾਜ ਲਈ ਲੜ ਰਹੇ ਨੇ, ਖਾਸ ਕਰ ਜਾਲੀ ਸਰਟੀਫਿਕੇਟ ਜਿਨ੍ਹਾਂ ਨੇ ਚੋਰਾਂ ਨੇ ਬਣਾਏ ਹੋਏ ਉਹਨਾਂ ਦੇ ਖਿਲਾਫ ਲੜ ਰਹੇ ਨੇ, ਉਹਨਾਂ ਦੇ ਉੱਤੇ ਜਿਹੜੀ ਝੂਠੀ ਐਫ ਆਈ ਆਰ ਦੀ ਦਰਜ ਕੀਤੀ ਆ, ਉਸ ਜਿਹੜੀ ਐਫ ਆਈ ਆਰ the copy ਫੂਕੀ ਗਈ ਆ। ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਤਾਂ ਅਸੀਂ ਕਾਪੀਆਂ ਫੂਕੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਇਸ ਅੱਗ ਦੇ ਵਿੱਚ ਪੰਜਾਬ ਸਰਕਾਰ ਦੀ ਬਲੀ ਚੜ੍ਹ ਜਾਵੇ। ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਸਾਡੀਆਂ ਜੋ ਸੰਵਿਧਾਨਕ ਮੰਗਾਂ, ਬੇਸ਼ੱਕ ਉਹ ਬਲਬੀਰ ਸਿੰਘ ਤੇ ਆਲਮਪੁਰ ਤੇ ਝੂਠੀ ਐਫ ਆਈ ਆਰ ਦਰਜ ਆ, ਉਹਨੂੰ ਰੱਦ ਕਰਨ ਦੀ ਗੱਲ ਆ, ਬੇਸ਼ੱਕ ਉਹ ਪੰਦਰਾਂ ਸੱਤ ਇੱਕੀ ਦਾ ਜਿਹੜਾ ਗੈਰ ਸੰਵਿਧਾਨਕ ਪੱਤਰ ਆ ਉਹਨੂੰ ਰੱਦ ਕਰਨ ਦੀ ਗੱਲ ਆ, ਜਾਂ ਮਜ਼ਦੂਰਾਂ ਦੀਆਂ ਮੰਗਾਂ, ਕਾਮਿਆਂ ਦੀਆਂ ਮੰਗਾਂ, ਨਰੇਗਾ ਵਰਕਰਾਂ ਦੀਆਂ ਮੰਗਾਂ, ਮੁਲਾਜ਼ਮਾਂ ਦੀਆਂ ਮੰਗਾਂ, ਉਹ ਕੋਈ ਇਹੋ ਜਿਹੀਆਂ ਮੰਗਾਂ ਨਹੀਂ ਜਿਹੜੀਆਂ ਸਰਕਾਰ ਤੇ ਵਾਧੂ ਦਬਾਅ ਪੈਣਾ ਜਾਂ ਸਰਕਾਰ ਨੇ ਕੋਈ ਕਰਨਾ। ਉਹ ਸੰਵਿਧਾਨਕ ਮੰਗਾਂ। ਤਾਂ ਸਰਕਾਰ ਨੂੰ ਬੇਨਤੀ ਆ ਕਿ ਉਹ ਸਾਡੀਆਂ ਮੰਗਾਂ ਪ੍ਰਵਾਨ ਕਰਕੇ ਸਾਨੂੰ ਕੁਝ ਰਾਹਤ ਦਿੱਤੀ ਜਾਵੇ ਤੇ ਨਾਲ ਦੀ ਨਾਲ ਸਾਨੂੰ ਜਿਹੜਾ ਅਸੀਂ ਇਸ ਠੰਡ ਦੇ ਵਿੱਚ ਸੰਘਰਸ਼ ਦੇ ਵਿੱਚ ਕੁੱਦੇ ਹੋਏ ਆ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਕਰਨ ਦੇ ਲਈ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਇਸ ਅੱਗ ਦੇ ਵਿੱਚ ਬਲੀ ਦੇਣ ਦੇ ਲਈ ਮਜਬੂਰ ਨਾ ਕੀਤਾ ਜਾਵੇ। ਸੋ ਸਰਕਾਰ ਨੂੰ ਵੀ ਬੇਨਤੀ ਆ ਕਿ ਸਾਡੀਆਂ ਸੰਵਿਧਾਨਕ ਮੰਗਾਂ ਪੂਰੀਆਂ ਕਰੇ ਤੇ ਨਾਲ ਦੀ ਨਾਲ ਸਮਾਜ ਨੂੰ ਵੀ ਬੇਨਤੀ ਆ ਕਿ ਆਓ ਸਾਰੇ ਰਲ ਮਿਲ ਕੇ, ਜਿਸ ਤਰ੍ਹਾਂ ਅਠਾਰਾਂ ਦੇ ਵਿੱਚ ਦੋ ਅਪ੍ਰੈਲ ਅਠਾਰਾਂ ਨੂੰ ਜਿਹੜਾ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਜਿੱਤ ਪ੍ਰਾਪਤ ਕੀਤੀ ਸੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਓ ਇਸ ਮੋਰਚੇ ਦੇ ਵਿੱਚ ਵੱਧ ਤੇ ਵੱਧ ਹੁੰਮ ਹੁਮਾ ਕੇ ਪਹੁੰਚੋ, ਬਹੀਰਾਂ ਕੱਤ ਕੇ ਪਹੁੰਚੋ, ਤਾਂ ਕਿ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਕੇ ਆਪਣੀਆਂ ਮੰਗਾਂ ਮਨਵਾ ਸਕੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਅੱਜ ਮੈਂ ਪਹੁੰਚਿਆ ਇੱਥੇ ਸਾਤ ਫੇਜ਼ ਦੀ ਲਾਈਟਾਂ ਤੇ, ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਹੋਇਆ ਐਸ ਸੀ ਬੀ ਸੀ ਮਹਾਪੰਚਾਇਤ ਦੇ ਵੱਲੋਂ, ਤੇ ਮੈਂ ਗੁਜ਼ਾਰਿਸ਼ ਕਰਦਾ ਵਾਂ ਆਪਣੇ ਸਾਰੇ ਸਾਥੀਆਂ ਤੋਂ ਕਿ ਜ਼ਿਆਦਾ ਵੱਧ ਤੇ ਵੱਧ ਉਰੇ ਆ ਕੇ ਆਪਣਾ ਮੋਰਚੇ ਨੂੰ ਕਾਮਯਾਬ ਕਰੋ। ਤੇ ਮੈਂ ਜਿਹੜਾ ਐਸ ਸੀ ਬੀ ਸੀ ਮਹਾਪੰਚਾਇਤ ਦੇ ਪ੍ਰਬੰਧਕ ਨੇ, ਆਗੂ ਨੇ, ਉਹਨਾਂ ਨੂੰ ਵਿਸ਼ਵਾਸ ਦਿਲਾਉਂਦਾ ਕਿ ਮੈਂ ਆਦਿ ਧਰਮ ਸਮਾਜ ਅਨਾਰੀਆ ਤੋਂ ਰਾਸ਼ਟਰੀ ਮਹਾਮੰਤਰੀ ਹਾਂ ਤੇ ਆਦਿ ਧਰਮ ਅਨਾਰੀਆ ਸਮਾਜ ਵੱਲੋਂ ਪੂਰਾ ਸਮਰਥਨ ਤੁਹਾਨੂੰ ਅੱਜ ਦਿੰਦਾ ਵਾਂ। ਮੇਰੇ ਰਾਸ਼ਟਰੀ ਮੁੱਖ ਪ੍ਰਧਾਨ ਮੁਕੇਸ਼ ਅਨਾਰੀਆ ਵੱਲੋਂ ਇਹ ਆਦੇਸ਼ ਆਇਆ ਹੈ ਕਿ ਆਪਾਂ ਵੱਧ ਚੜ੍ਹ ਕੇ ਇਹਦੇ ਮੋਰਚੇ ਵਿੱਚ ਸ਼ਾਮਲ ਹੋਣਗੇ ਤੇ ਆਉਣ ਵਾਲੇ ਟਾਈਮ ਤੇ ਸਾਡੀ ਪੂਰੀ ਜਥੇਬੰਦੀ ਉਰੇ ਸ਼ਾਮਲ ਹੋਏਗੀ। ਤੇ ਅੱਜ ਤੇ ਆਪਾਂ ਐਲਾਨ ਕਰਦੇ ਹਾਂ ਕਿ ਆਦਿ ਧਰਮ ਅਨਾਰੀਆ ਸਮਾਜ ਦਾ ਪੂਰਾ ਸਮਰਥਨ ਐਸ ਸੀ ਬੀ ਸੀ ਮਹਾਪੰਚਾਇਤ ਦੇ ਨਾਲ ਹੈ। ਤੇ ਇਨ੍ਹੀਂ ਦੀ ਸ਼ਬਦੋਂ ਦੇ ਸਾਰ ਆਪੇ ਚਾਹੁੰਦੇ ਹਾਂ ਵੀ ਇਹ ਜਿਹੜੇ ਚੋਰ ਆ, ਜਿਹੜੇ ਸਰਕਾਰ ਦੇ ਵਿੱਚ ਐਸਸੀ ਦਾ ਸਰਟੀਫਿਕੇਟ ਬਣਾ ਕੇ ਸਾਡੇ ਹੱਕ ਨੂੰ ਚੁਰਾ ਰਹੇ ਆ, ਇਹਨਾਂ ਨੂੰ ਵੱਧ ਤੋਂ ਵੱਧ ਔਰ ਜਲਦੀ ਤੇ ਜਲਦੀ ਸਰਕਾਰ ਫੜੇ ਤੇ ਸਾਨੂੰ ਸਾਡਾ ਹੱਕ ਦਿਲਾਏ। ਤੇ ਜੇ ਆਪਾਂ ਚੁੱਪ ਬੈਠੇ ਰਹੇ ਜਾਂ ਇੱਦਾਂ ਹੀ ਦੇਖਦੇ ਰਹੇ ਜਾਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਅੱਛਾ ਆਪਾਂ ਚੌਧਰਾਂ ਨੇ ਜਿਹੜੇ ਸਾਡੇ ਆਗੂ ਆ ਉਹ ਅੱਗੇ ਨਾ ਆਏ, ਤੇ ਬਹੁਤ ਜਲਦੀ ਸਰਕਾਰ ਇਹ ਅਣਸੁਣੀ ਗੱਲ ਕਰਕੇ ਸਾਨੂੰ ਫਿਰ ਸਾਡੇ ਮੋਰਚੇ ਨੂੰ ਫੈਲ ਕਰਨ ਦੀ ਕੋਸ਼ਿਸ਼ ਕਰਾਂਗੀ। ਤੇ ਮੈਂ ਸਾਰੇ ਜਥੇਬੰਦੀਆਂ ਦੇ ਜਿੰਨੇ ਵੀ ਆਗੂ ਆ ਉਹਨਾਂ ਨੂੰ ਅਰਦਾਸ ਕਰਦਾ ਵਾਂ, ਉਹਨਾਂ ਦੇ ਚਰਨਾਂ ਤੇ ਅਰਦਾਸ ਕਰਦਾ ਵਾਂ ਵੀ ਵੱਧ ਚੜ੍ਹ ਕੇ ਉਰੇ ਹਿੱਸਾ ਲਓ ਤੇ ਸਰਕਾਰ ਨੂੰ ਦਿਖਾਓ ਵੀ ਆਪਾਂ ਇੱਕ ਆ ਔਰ ਅਸੀਂ ਆਪਣਾ ਹੱਕ ਲੈ ਕੇ ਰੱਖਾਂਗੇ, ਭਾਵੇਂ ਤੁਹਾਡੇ ਗਲ 'ਚ ਹੱਥ ਪਾ ਕੇ ਲੈਣਾ ਪਵੇ। ਇਹ ਨਹੀਂ ਸ਼ਬਦਾਂ ਦੇ ਸਾਥ ਮੈਂ ਇੱਕ ਵਾਰੀ ਫਿਰ ਅਰਦਾਸ ਕਰਦਾ ਆਪਣੇ ਸਾਰੇ ਸਾਥੀਆਂ ਨੂੰ ਵੀ ਉਰੇ ਆ ਕੇ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਕਿ ਸਾਡਾ ਜਿਹੜਾ ਮੋਰਚਾ ਹੈ ਕਾਮਯਾਬ ਹੋਏ।